ਰਿਹਾ ਮਤ, ਤੇਰੀ ਮੱਤ ਹਿਰ ਲਈ ਦਾ ਅਰਥ ਹੁੰਦਾ ਖੋਹ ਲਈ, ਮਰ ਗਈ। ਆਪਾਂ ਕਹਿੰਦੇ ਨਾ ਇਹਦੀ ਤਾਂ ਮੱਤ ਹੀ ਮਾਰੀ ਗਈ, ਇਹਦੀ ਤਾਂ ਅਕਲ ਹੀ ਮਾਰੀ ਗਈ। ਮਹਾਰਾਜ ਕਹਿੰਦੇ ਇਹ ਮੂੜੇ ਪੰਡਤ ਵਿਦਵਾਨ, ਮਾਇਆ ਨੇ ਤੇਰੀ ਅਕਲ ਹੀ ਮਾਰ ਦਿੱਤੀ, ਮਾਇਆ ਦੇ ਲਾਲਚ ਨੇ ਤੇਰੀ ਮੱਤ ਹੀ ਮਾਰ ਦਿੱਤੀ। ਮੱਤ ਦੇ ਪ੍ਰਭਾਵ, ਆਪਾਂ ਕਹਿੰਦੇ ਜੀ ਬਸ ਮੱਤ ਹੀ ਵੱਜ ਗਈ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਜਿਹਦੀ ਮਾਇਆ ਮੱਤ ਮਾਰਦੇ ਭਾਈ, ਉਹਨੂੰ ਕੁਝ ਨਹੀਂ ਪਤਾ ਲੱਗਦਾ। ਧਰਮ ਕੁਧਰਮ, ਜਾਤ ਕੁਜਾਤ, ਆਪਣਾ ਪਰਾਇਆ, ਵੱਡਾ ਛੋਟਾ, ਕੁਝ ਨਹੀਂ ਵੇਖਦਾ ਫਿਰ ਜਦੋਂ ਮੱਤ ਵੱਜ ਜਾਂਦੀ ਹੈ। ਤਾਂ ਹੀ ਮਹਾਰਾਜ ਨੇ ਕਿਹਾ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਤੋਂ ਵੱਡੇ ਵੱਡੇ ਸਿਆਣੇ ਦਾਨੇ ਆਲਮ ਫਾਜ਼ਲ ਡੁੱਬਦੇ ਵੇਖੇ ਆ। ਬੰਦਿਆ ਤੂੰ ਤਾਂ ਹੈ ਹੀ ਕੁਛ ਨਹੀਂ। ਇੱਥੇ ਤਾਂ ਰਾਵਣ ਵਰਗੇ ਕਿਹਾ, ਪੰਡਤ ਵਿਦਵਾਨਾਂ ਦੀਆਂ ਉਦਾਹਰਨਾਂ ਦੇ ਰਿਹਾ ਮਹਾਰਾਜ, ਡੁੱਬ ਗਏ, ਭਵ ਸਾਗਰ 'ਚ ਡੁੱਬ ਗਏ। ਇਸ ਲਈ ਗੁਰੂ ਨੂੰ ਕਹੋ, ਐਸੀ ਮਤ ਦੀਜੈ ਮੇਰੇ ਠਾਕੁਰ, ਆਠ ਪਹਿਰ ਤੋ ਤੇ। ਅਸੀਂ ਗੁਰੂ ਕੋਲ ਆਏ ਕਾਹਦੇ ਲਈ ਆ? ਮੱਤ ਲੈਣ। ਮੱਥਾ ਕਿਉਂ ਟੇਕਦੇ ਆ? ਮੱਤ ਲੈਣ ਵਾਸਤੇ। ਤੁਸੀਂ ਵੇਖਿਆ ਨਾ।